ਜਿਹੜਾ ਪ੍ਰਧਾਨ ਆ ਮੁਸਤਫਾ।
ਹਾਂਜੀ।
ਚਲੋ ਮੇਰੀ ਅੰਗਲੀ ਸੰਗਲੀ ਵੀ ਹੈਗੀ ਫਿਰ ਪ੍ਰਧਾਨ।
ਹਾਂ, ਠੀਕ ਹੈ ਜੀ।
ਚਲੋ ਮੈਂ ਬਹੁਤਾ ਕਦੇ ਨਹੀਂ ਇਹ ਗੱਲ ਆਖੀ ਕਦੇ ਵੀ।
ਚਲੋ।
ਤੇ ਪਾਰਟੀ ਨੂੰ ਸਮਰਪਿਤ ਹਾਂ 35 ਸਾਲਾਂ ਤੋਂ। ਬਾਦਲ ਸਾਹਿਬ ਦਾ ਪਿਓ ਪੁੱਤਾਂ ਦਾ ਹੈਲੀਪੈਡ ਉੱਥੇ ਦਾਣਾ ਮੰਡੀ 'ਚ ਹੈਲੀਕਾਪਟਰ ਉਤਰਦਾ ਸੀ, ਉਹਨਾਂ ਨੇ ਬਹੁਤ ਵਾਰੀ ਆਖਣਾ ਵੀ ਝੰਡਾ ਲਵਾਓ, ਪਰ ਆਪਣਾ ਝੰਡਾ ਨਹੀਂ ਲੱਗਦਾ ਨਾ ਆਪਾਂ ਕਦੇ ਪਿੱਠ 'ਚ ਛੁਰਾ ਮਾਰਿਆ। ਆਪਣੀ ਆਦਤ ਹੀ ਨਹੀਂ। ਜਿਹਨੇ ਕਹੇ ਤਾਂ ਪਾਰਟੀ ਵਾਲੇ ਪਾਰਟੀ ਪਿੱਛੇ ਜਾਂਦੇ ਨੇ। ਸੋ ਨਿਹਾਲ।
ਉੱਚੀ ਰੱਖ ਜੀ ਕਰਾ ਸੁੱਚਿਆ ਉੱਚਾ ਬੰਦਾ।
ਕੋਈ ਗੱਲ ਨਹੀਂ। ਜੈਕਾਰਾ ਛੱਡ।
ਬੋਲੇ ਸੋ ਨਿਹਾਲ।
ਛੱਡ ਜੀ ਜੈਕਾਰਾ।
ਬੋਲੇ ਸੋ ਨਿਹਾਲ।
ਨਾਨਕ ਕਰੇ ਮਿਹਰਾਂ।
ਸ਼ੇਰ ਸਿੰਘ।
ਕੋਈ ਡਰ ਨਹੀਂ।
ਬੋਲੇ ਸੋ ਨਿਹਾਲ।
ਆਓ ਜੀ।
ਆ ਇੱਧਰ ਦਰਸ਼ਨਾ।
ਆਇਓ ਜੀ।
ਨਹੀਂ, ਮੈਂ ਤਾਂ ਬੈਠਾ, ਮੇਰੇ ਕੋਲ ਮੈਂ ਕਰਤਾ ਪਾਰਟੀ। ਬੈਠੇ ਪਾਸੇ ਆਪਾਂ ਕਿਆ ਕੰਮ ਨਹੀਂ ਕਰਦਾ। ਨਹੀਂ, ਨਹੀਂ, ਕਰਤਾ, ਕਰਤਾ ਉਹ।
ਦੇਦਾ ਨਹੀਂ ਸਾਨੂੰ ਜੈਕਾਰਾ।
ਆਜੋ।
ਬੋਲੇ ਸੋ ਨਿਹਾਲ। ਬੋਲੇ ਸੋ ਨਿਹਾਲ। ਬੋਲੇ ਸੋ ਨਿਹਾਲ।
ਬੋਲੋ ਜੀ, ਬੋਲੋ।
ਬੋਲੇ ਸੋ ਨਿਹਾਲ।
ਆਜਾ ਭਾਊ ਸਿੰਘ।
ਬੋਲੇ ਸੋ ਨਿਹਾਲ। ਨਿਹਾਲ। ਬੋਲੇ ਸੋ ਨਿਹਾਲ।
ਆਓ ਜੀ।
ਅੱਜ ਜ਼ਿਲ੍ਹਾ ਸ੍ਰੀ ਮੁਕਤਸਰ ਸਾਹਿਬ, ਹਲਕਾ ਲੰਬੀ ਦੇ ਪਿੰਡ ਰਾਣੀਵਾਲਾ ਵਿਖੇ ਕਾਂਗਰਸ ਪਾਰਟੀ ਰਾਜੀਵ ਗਾਂਧੀ ਪੰਚਾਇਤੀ ਰਾਜ ਸੰਗਠਨ ਦੇ ਜ਼ਿਲ੍ਹਾ ਪ੍ਰਧਾਨ ਗੁਰਜੰਟ ਸਿੰਘ ਬਰਾੜ ਕਿੱਲਿਆਂਵਾਲੀ ਜੋ ਅੱਜ ਪਿੰਡ ਰਾਣੀਵਾਲਾ ਵਿਖੇ ਪਹੁੰਚੇ ਹੈ। ਪਿੰਡ ਰਾਣੀਵਾਲਾ ਦੇ ਕਈ ਅਕਾਲੀ ਅਤੇ ਆਪ ਨੂੰ ਛੱਡ ਕੇ ਅੱਜ ਕਾਂਗਰਸ ਪਾਰਟੀ ਦੇ ਵਿੱਚ ਸ਼ਾਮਲ ਹੋਏ ਹੈ। ਜ਼ਿਲ੍ਹਾ ਪ੍ਰਧਾਨ ਗੁਰਜੰਟ ਸਿੰਘ ਜੀ ਨਾਲ ਗੱਲਬਾਤ ਕਰਾਂਗੇ। ਹਾਂਜੀ, ਅੱਜ ਤੁਸੀਂ ਪਿੰਡ ਰਾਣੀਵਾਲਾ ਪਹੁੰਚੇ ਹੋ, ਹਲਕਾ ਲੰਬੀ ਦੇ ਪਿੰਡ। ਜਿਹੜੀ ਅੱਜ ਦੀ ਮੀਟਿੰਗ ਹੈ, ਕਿਸ ਮੋਟਿਵ ਤੇ ਅੱਜ ਜਿਹੜੀ ਹੈ ਤੁਸੀਂ ਮੀਟਿੰਗ ਕੀਤੀ ਹੈ ਤੇ ਅੱਜ ਅਕਾਲੀ ਦਲ ਨੂੰ ਤੇ ਆਪ ਨੂੰ ਛੱਡ ਕੇ ਜੋ ਕਾਂਗਰਸ ਪਾਰਟੀ ਦੇ ਵਿੱਚ ਰਾਜੀਵ ਗਾਂਧੀ ਪੰਚਾਇਤੀ ਰਾਜ ਸੰਗਠਨ ਦੇ ਵਿੱਚ ਸ਼ਾਮਲ ਹੋਏ ਹੈ, ਕੀ ਕਹਿਣਾ ਚਾਹੋਗੇ ਜੀ?
ਮੈਂ ਅੱਜ ਪਿੰਡ ਰਾਣੀਵਾਲਾ ਵਿਖੇ ਸਰਪੰਚ ਸਾਹਿਬ ਦੇ ਸਰਦਾਰ ਜਗਰਾਜ ਸਿੰਘ ਦੇ, ਜੋ ਆਜ਼ਾਦ ਤੌਰ ਤੇ ਸਰਪੰਚ ਜਿੱਤੇ ਸਨ, ਔਰ ਉਹਨਾਂ ਦੇ ਨਾਲ ਪਿੰਡ ਦੇ ਪਤਵੰਤੇ ਸੱਜਣ ਸਰਦਾਰ ਸੁੱਚਾ ਸਿੰਘ ਹੋਰਾਂ ਪਰਿਵਾਰ, ਜੋ ਪਹਿਲਾਂ ਪਿਛਲੇ ਪੁਰਾਣੇ ਸਮੇਂ ਤੋਂ ਅਕਾਲੀ ਦਲ ਨਾਲ ਜੁੜੇ ਸਨ ਪਰਿਵਾਰ, ਔਰ ਆਮ ਆਦਮੀ ਪਾਰਟੀ ਦੇ ਕੁਝ ਪਰਿਵਾਰ ਜੋ ਅੱਜ ਉਹ ਪਾਰਟੀਆਂ ਛੱਡ ਕੇ ਕਾਂਗਰਸ ਪਾਰਟੀ ਦੀਆਂ ਨੀਤੀਆਂ ਨੂੰ ਘਰ ਘਰ ਤੱਕ ਪਹੁੰਚਾਉਣ ਲਈ ਘਰ ਘਰ ਤੱਕ ਇਹਨਾਂ ਤੱਕ ਪਹੁੰਚ ਕੀਤੀ ਗਈ, ਤਾਂ ਕਿ ਜਿਹੜੀ ਆਉਣ ਵਾਲੀ 2027 ਦੀ ਸਰਕਾਰ ਹੈ, ਉਹ ਕਾਂਗਰਸ ਪਾਰਟੀ ਦੀ ਬਣਨ ਜਾ ਰਹੀ ਹੈ। ਇਹਨਾਂ ਨਾਲ ਮੇਰਾ ਰਾਬਤਾ 2, 3, 4 ਮਹੀਨਿਆਂ ਤੋਂ ਹੋਇਆ, ਕਿਉਂਕਿ ਆਮ ਆਦਮੀ ਪਾਰਟੀ ਦੀ ਸਰਕਾਰ ਨਾ ਕੁਛ ਉਹਨੇ ਕੀਤਾ, ਨਾ ਕਦੇ ਕੁਛ ਇੱਥੇ ਆਇਆ ਕੋਈ, ਔਰ ਇਹਨਾਂ ਨੂੰ ਪੰਚਾਇਤ ਦੇ ਦਖਲਾਂ 'ਚ ਬਹੁਤ ਖਰਾਬ ਕਰ ਰਹੀ ਸੀ। ਇਸ ਕਰਕੇ ਇਹਨਾਂ ਨੇ ਆਪਦੀਆਂ ਗੱਲਾਂ ਬਾਤਾਂ ਜਦੋਂ ਮੈਂ ਇੱਥੇ ਪਹਿਲੀ ਵਾਰੀ ਆਇਆ ਤਾਂ ਇਹਨਾਂ ਨੇ ਆਪਣੇ ਕੋਲੇ ਦੱਸੀਆਂ। ਉਹਨਾਂ ਨੂੰ ਮੱਦੇਨਜ਼ਰ ਰੱਖਦੇ ਹੋਏ ਸਾਰੇ ਪਰਿਵਾਰਾਂ ਨਾਲ ਤਾਲਮੇਲ ਕੀਤਾ ਗਿਆ ਔਰ ਪੁਰਾਣੇ ਸਾਡੇ ਕਾਂਗਰਸ ਦੇ ਇੱਥੇ ਸਾਥੀ ਸ਼ਮਸ਼ੇਰ ਸਿੰਘ ਜੀ, ਉਹ ਵੀ ਮੈਂਬਰ ਨੇ, ਉਹਨਾਂ ਨਾਲ ਮੁਲਾਕਾਤ ਕੀਤੀ ਔਰ ਇਹਨਾਂ ਪਰਿਵਾਰਾਂ ਨਾਲ ਮੁਲਾਕਾਤ ਕਰਕੇ ਅੱਜ ਇਸ ਨਤੀਜੇ ਤੇ ਪਹੁੰਚੇ ਹਾਂ ਵੀ ਕਾਂਗਰਸ ਪਾਰਟੀ ਦੀਆਂ ਨੀਤੀਆਂ ਨੂੰ ਉਜਾਗਰ ਕਰਨ ਵਾਸਤੇ ਇਹਨਾਂ ਪਰਿਵਾਰਾਂ ਨੂੰ ਬੇਨਤੀ ਕੀਤੀ ਗਈ ਹੈ ਕਿ ਤੁਸੀਂ ਵੱਧ ਚੜ੍ਹ ਕੇ ਕਾਂਗਰਸ ਪਾਰਟੀ ਦਾ ਸਾਥ ਦਿਓ, ਤਾਂ ਕਿ ਆਉਣ ਵਾਲੀ 2027 ਦੀ ਸਰਕਾਰ ਕਾਂਗਰਸ ਪਾਰਟੀ ਦੀ ਨਿਰਵਿਘਨ ਰਾਜਾ ਅਮਰਿੰਦਰ ਸਿੰਘ ਜੀ ਦੀ ਅਗਵਾਈ 'ਚ, ਰਾਜਾ ਵੜਿੰਗ ਜੀ ਦੀ ਅਗਵਾਈ 'ਚ ਬਣ ਸਕੇ, ਤਾਂ ਕਿ ਜਿਹੜੇ ਲੋਕਾਂ ਦੇ ਦੁੱਖ ਦਰਦ ਪਿਛਲੀ ਸਰਕਾਰ ਨੇ ਸੀਹੇ ਗਲਤ ਕੰਮ ਕਰਕੇ ਕੀਤੇ ਨੇ, ਉਹਨਾਂ ਨੂੰ ਮੁੜ ਉਹਨਾਂ ਨੂੰ ਰੱਦ ਕਰਕੇ ਸਿੱਧੇ ਲੀਹੇ ਤੇ ਪਾਇਆ ਜਾਵੇ। ਇਹੀ ਬੇਨਤੀ ਸਾਰੇ ਵਰਕਰਾਂ ਨੂੰ ਕਰਦੇ ਹਾਂ। ਪਾਰਟੀ ਚਾਹੇ ਕਿਸੇ ਨੂੰ ਇੱਥੇ ਨਵਾਜ ਕੇ ਭੇਜੇ, ਅਸੀਂ ਕਾਂਗਰਸ ਪਾਰਟੀ ਦਾ ਝੰਡਾ ਬੁਲੰਦ ਕਰਨ ਲਈ ਪਿੰਡਾਂ 'ਚ ਤੁਰੇ ਹੋਏ ਹਾਂ। ਕੋਈ ਬੰਦਾ ਪਾਰਟੀ ਦੇ ਸੰਗਠਨ ਨੂੰ ਮਜ਼ਬੂਤ ਕਰਦਾ, ਉਹਦਾ ਕੰਮ ਹੈ ਸੰਗਠਨ ਨੂੰ ਮਜ਼ਬੂਤ ਕਰਨਾ। ਮੇਰਾ ਵੀ ਜ਼ਿਲ੍ਹਾ ਰਾਜੀਵ ਗਾਂਧੀ ਪੰਚਾਇਤੀ ਰਾਜ ਦਾ ਜ਼ਿਲ੍ਹਾ ਪ੍ਰਧਾਨ ਦੇ ਹੋਣ ਦੇ ਨਾਤੇ ਇਹ ਫਰਜ਼ ਬਣਦਾ ਕਿ ਪਿੰਡਾਂ 'ਚ ਮੈਂ ਕਾਂਗਰਸ ਦੇ ਸੰਗਠਨ ਨੂੰ ਖਾਸ ਕਰਕੇ ਲੰਬੀ ਤੇ ਸਾਰੇ ਜ਼ਿਲ੍ਹੇ 'ਚ, ਜੋ ਕਿ ਇੱਕ 6 ਤੇ 7 ਤਰੀਕ ਨੂੰ ਮਲੋਟ ਵਿਖੇ ਕਾਫੀ ਵੱਡਾ ਕੈਂਪ ਲੱਗਣ ਜਾ ਰਿਹਾ ਹੈ ਰਾਜੀਵ ਗਾਂਧੀ ਪੰਚਾਇਤੀ ਰਾਜ ਦਾ। 6 ਤਰੀਕ ਨੂੰ ਸਟਾਰਟ ਹੈ, ਰਾਤ ਦਾ ਸਟੇ ਹੈ, 7 ਤਰੀਕ ਨੂੰ ਉਹਦਾ ਜਿਹੜਾ ਪ੍ਰੋਗਰਾਮ ਦਾ ਉਹ ਲੇਖਾ ਜੋਖਾ 4 ਵਜੇ ਹੋ ਜਾਣਾ। ਸੋ ਇਹ ਵੀ ਬੇਨਤੀ ਕਰਨ ਲਈ ਆਏ ਹਾਂ ਕਿ ਕੈਂਪ 'ਚ ਹੁੰਮ ਹੁਮਾ ਕੇ ਪਹੁੰਚੋ। ਰਾਤ ਰਹਿਣ ਦਾ ਪ੍ਰੋਗਰਾਮ ਆ ਜਿਹੜਾ ਉੱਥੇ ਹੈ, ਸਾਰਾ ਕੁਛ, ਸਭ ਕੁਛ ਜੋ ਲੰਗਰ ਪ੍ਰਸ਼ਾਦਾ ਬਣਨਾ ਉੱਥੇ ਉਹ ਤਿਆਰ ਹੈ। ਇਹ ਵੀ ਬੇਨਤੀ ਕਰਨ ਲਈ ਹੈ ਪੁਰਜੋਰ ਵੀ ਤੁਸੀਂ ਕੈਂਪ ਦੀ ਜਿਹੜੀ ਰੌਣਕ ਵਧਾਓ, ਤਾਂ ਕਿ ਪਾਰਟੀ ਹਦਾਇਤਾਂ ਤੋਂ ਉੱਪਰ ਉੱਠ ਕੇ ਸਾਰਾ ਕੁਛ ਇਹ ਕੀਤਾ ਜਾ ਸਕੇ। ਧੰਨਵਾਦ।
ਪ੍ਰਧਾਨ ਜੀ, ਜੋ 3-4 ਸਾਲਾਂ ਦੇ ਵਿੱਚ ਆਮ ਪਾਰਟੀ ਦੀ ਸਰਕਾਰ ਦੇ ਵਿੱਚ ਪੰਜਾਬ ਦੇ ਜੋ ਮੌਜੂਦਾ ਹਾਲਾਤ ਹੈ, ਕਿਵੇਂ ਦੇਖਦੇ ਹੋ ਤੁਸੀਂ ਮੌਜੂਦਾ ਹਾਲਾਤਾਂ ਨੂੰ?
ਪੰਜਾਬ ਦੇ ਮੌਜੂਦਾ ਹਾਲਾਤਾਂ ਨੂੰ ਤਾਂ ਇਹ ਹੈ ਜੀ ਵੀ ਆਪਾਂ ਸਾਰਿਆਂ ਨੂੰ ਹੀ ਪਤਾ ਇਹ ਗੱਲਾਂ ਵੀ ਉਸ ਸਮੇਂ ਲੋਕਾਂ ਨੇ ਕਿੰਨੇ ਚਾਅ ਨਾਲ ਬਦਲਾਅ ਵਾਲੀ ਸਰਕਾਰ ਲਿਆਂਦੀ। ਉਸ ਸਮੇਂ ਮੰਨ ਲਓ ਵੀ ਲੋਕ ਸਰਕਾਰਾਂ ਤੋਂ ਦੁਖੀ ਹੋ ਕੇ ਸਰਕਾਰ ਨੇ ਇੱਕੋ ਦਮ ਹੀ ਵੋਟਾਂ ਪਾਈਆਂ ਔਰ ਕਾਫੀ ਵੱਡੇ ਪੱਧਰ ਤੇ ਇਹਨਾਂ ਦੇ 92 93 ਐਮਐਲਏ ਜਿਤਾ ਕੇ ਭੇਜੇ, ਪਰ ਉਹਨਾਂ ਨੂੰ ਸਰਕਾਰ ਨੂੰ ਚਲਾਉਣ ਵਾਸਤੇ ਦਿੱਲੀ ਵਾਲੇ ਬਾਬੂਆਂ ਨੇ ਸਰਕਾਰ ਚਲਾਈ, ਤਾਂ ਕਿ ਇਹ ਪਿੰਡਾਂ ਤੱਕ ਜਿਹੜੇ ਇਹਨਾਂ ਨੇ ਝੂਠ ਮਾਰ ਕੇ ਲੋਕਾਂ ਨਾਲ ਵੱਡੇ ਵੱਡੇ ਝੂਠ ਮਾਰ ਕੇ ਦਾਅਵੇ, ਚਾਹੇ ਉਹ ਲੇਡੀਜ਼ ਦੇ ਹੋਣ, 1000 ਰੁਪਈਏ ਵਾਲਾ ਹੋਵੇ, ਦੂਸਰੇ ਕਈ ਮਸਲੇ ਪਿੰਡਾਂ 'ਚ ਆਉਣ ਵਾਲੇ ਵੀ ਸੱਥਾਂ 'ਚੋਂ ਸਰਕਾਰ ਚੱਲੂਗੀ, ਉਹ ਤੇ ਸਾਰਾ ਕੁਛ ਇਹ ਫੇਲ ਸਾਬਤ ਹੋਇਆ। ਔਰ ਸਰਕਾਰ ਨੂੰ ਪਤਾ ਹੀ ਨਹੀਂ ਪੰਜਾਬ ਡੁੱਬ ਰਿਹਾ, ਜਿਵੇਂ ਕਹਾਵਤ ਹੈ ਵੀ ਨੀਰੋ ਬੰਸਰੀ ਵਜਾ ਰਿਹਾ ਹੈ। ਇਸ ਕਰਕੇ ਉਹ ਸਾਡੇ ਜਿਹੜੇ ਮੁੱਖ ਮੰਤਰੀ ਆ ਮਾਨਯੋਗ, ਉਹ ਬਾਹਰ ਕਿਤੇ ਤੁਰੇ ਫਿਰਦੇ ਆ, ਪੰਜਾਬ ਡੁੱਬ ਰਿਹਾ। ਕੋਈ ਵੀ ਸਟੇਟਮੈਂਟ ਉਹਨਾਂ ਦੀ ਹਜੇ ਤੱਕ ਨਹੀਂ ਆਈ। ਚਲੋ ਹੁਣ ਉਹਨਾਂ ਨੇ ਕੱਲ੍ਹ ਸਵੇਰੇ ਮੰਤਰੀਆਂ ਦੀਆਂ ਡਿਊਟੀਆਂ ਲਾਈਆਂ, ਪਰ ਕੋਈ ਉੱਥੇ ਖਾਸ ਸਮਾਨ ਸਮੂਨ ਦੀ ਤਵੱਜੋ ਨਹੀਂ ਦਿੱਤੀ ਗਈ। ਲੋਕਾਂ ਨੂੰ ਬਹੁਤ ਹੀ ਜ਼ਿਆਦਾ ਭਾਰੀ ਨੁਕਸਾਨ ਹੋ ਰਿਹਾ। ਇਸ ਕਰਕੇ ਲੋਕਾਂ ਦਾ ਇਸ ਸਰਕਾਰ ਤੋਂ ਮੋਹ ਬਹੁਤ ਛੇਤੀ ਭੰਗ ਹੋਇਆ। ਐਡੀ ਛੇਤੀ ਕੋਈ ਸਰਕਾਰ ਤੋਂ ਮੋਹ ਭੰਗ ਨਹੀਂ ਹੁੰਦਾ ਜਿੰਨਾ ਇਹ ਸਰਕਾਰ ਤੋਂ ਮੋਹ ਭੰਗ ਹੋਇਆ।
ਆਮ ਪਾਰਟੀ ਜੋ ਯੁੱਧ ਨਸ਼ਾ ਵਿਰੁੱਧ ਨੂੰ ਲੈ ਕੇ ਜੋ ਡਰਾਮੇ ਕਰ ਰਹੀ ਹੈ, ਇੱਕ ਸਿੱਖਿਆ ਕ੍ਰਾਂਤੀ ਨੂੰ ਲੈ ਕੇ ਜੋ ਆਮ ਪਾਰਟੀ ਜੋ ਡਰਾਮੇ ਕਰ ਰਹੀ ਹੈ, ਕੀ ਉਹ ਸਿੱਖਿਆ ਕ੍ਰਾਂਤੀ ਨੂੰ ਲੈ ਕੇ ਤੇ ਜਾਂ ਯੁੱਧ ਨਸ਼ਾ ਵਿਰੁੱਧ ਜੋ ਇਹਨਾਂ ਨੇ ਸਕੀਮ ਚਲਾਈ ਹੈ, ਕੋਈ ਫਰਕ ਪਿਆ ਪੰਜਾਬ ਦੇ ਵਿੱਚ ਹਾਲਾਤਾਂ ਨੂੰ?
ਨਹੀਂ, ਪੰਜਾਬ 'ਚ ਤਾਂ ਇਸ ਨਾਲ ਕੀ ਫਰਕ ਪੈਣਾ ਸੀ, ਨਾ ਨਸ਼ਾ ਵਿਰੁੱਧ ਵਾਲਾ ਫਰਕ ਪਿਆ। ਉਹ ਤਾਂ ਇੱਕ ਸੋਸ਼ਲ ਐਕਟਿਵਿਸਟ ਇਹਨਾਂ ਰੱਖੇ ਹੋਏ ਆ, ਉਹ ਡਰਾਮਾ ਚਲਾਈ ਜਾਂਦੇ ਆ। ਜੇ ਨਹੀਂ ਸਿੱਖਿਆ ਕ੍ਰਾਂਤੀ ਦੀ ਗੱਲ ਕਰੀਏ ਤਾਂ ਸਿੱਖਿਆ ਕ੍ਰਾਂਤੀ ਵਾਲਾ ਤਾਂ ਇਹ ਦਿੱਲੀ 'ਚ ਆਪਦਾ ਇਹ ਬਹੁਤ ਵੱਡਾ ਇਹ ਇਹਨਾਂ ਨੇ ਪੈਸਾ ਖਾਧਾ ਹੈ ਸਕੂਲਾਂ 'ਚ। ਜਿਹੜੇ ਸਕੂਲ ਦੇ ਕਮਰੇ 'ਤੇ 4 ਲੱਖ ਰੁਪਈਆ ਲੱਗਣਾ ਸੀ, ਉਹ 'ਤੇ ਕੋਈ ਆਰੇ ਕੋਈ 25 ਲੱਖ ਲਾਤਾ। ਇਸ ਤਰ੍ਹਾਂ ਉੱਥੇ ਬਹੁਤ ਵੱਡੇ ਘਪਲੇ ਦਿੱਲੀ 'ਚ ਕਰਕੇ ਆਈ ਸੀ। ਦਿੱਲੀ 'ਚ ਵੀ ਤਾਂ ਹੀ ਹਾਰ ਕੇ ਇਹ ਨਿਕਲੇ। ਹੁਣ ਇਹ ਪੰਜਾਬ ਨੂੰ ਜੋਕਾਂ ਵਾਂਗ ਚੁੰਬੜੇ ਆ ਕੇ ਖਾਣ ਲਈ। ਤੋ ਪੰਜਾਬ ਦੀ ਜਨਤਾ ਸਿਆਣੀ ਹੈ, ਇਸ ਵਾਰ ਇਹਨਾਂ ਦਾ ਜਿਹੜਾ ਹੈਗਾ ਉਹ ਪੰਜਾਬ 'ਚੋਂ ਇਹਨਾਂ ਨੂੰ ਜਨਤਾ ਨੇ ਮਨ ਬਣਾ ਲਿਆ ਹੈ, ਉਹ ਇਹਨਾਂ ਨੂੰ ਭਜਾ ਦੇਣਗੇ।
ਜਿਵੇਂ ਦਿਨ ਦਿਹਾੜੇ ਜਿਵੇਂ ਚੋਰੀਆਂ, ਡਕੈਤੀ, ਕਤਲੇਆਮ, ਸ਼ਰੇਆਮ ਜੋ ਨਸ਼ਾ ਵਿਕ ਰਿਹਾ ਹੈ, ਉਸ ਬਾਰੇ ਕੀ ਕਹਿਣਾ ਚਾਹੋਗੇ ਜੀ?
ਜਿੱਥੋਂ ਤੱਕ ਅਮਨ ਸ਼ਾਂਤੀ ਦਾ ਸਵਾਲ ਹੈ ਜੀ ਸਾਹਿਬ, ਅਮਨ ਸ਼ਾਂਤੀ ਨਾਂ ਦੀ ਕੋਈ ਚੀਜ਼ ਹੀ ਹੈ। ਅਮਨ ਸ਼ਾਂਤੀ ਨਹੀਂ, ਕੋਲੇ ਬੰਦੇ ਦਾ ਪਤਾ ਨਹੀਂ ਨਾਲ ਬੈਠੇ ਬੰਦੇ ਨੇ ਕੀ ਕਰ ਦੇਣਾ। ਰੋਜ਼ ਇਸ ਤਰ੍ਹਾਂ ਦੀਆਂ ਹਿੰਸਕ ਵਾਰਦਾਤਾਂ ਹੋ ਰਹੀਆਂ ਸ਼ਹਿਰਾਂ 'ਚ ਵੱਡੇ ਵੱਡੇ, ਔਰ ਲੁੱਟਾਂ ਖੋਹਾਂ ਹੋ ਰਹੀਆਂ, ਔਰ ਕੋਈ ਸੁਣਵਾਈ ਨਹੀਂ ਸਰਕਾਰ ਦੀ ਅਪੀਲ ਦੀ ਵੀ ਦਲੀਲ ਦੀ। ਨਸ਼ਾ ਵਾਧੂ ਪਿੰਡਾਂ 'ਚ ਉਹੀ ਕੰਪਲੇਂਟਾਂ ਆ ਰਹੀਆਂ। ਨਸ਼ੇ ਦਾ ਤਾਂ ਜਿਹੜੇ ਇਹਨਾਂ ਨੇ ਹੋਰਡਿੰਗ ਲਾ ਕੇ ਪੈਸਾ ਖਰਚ ਕੀਤਾ, ਉਹ ਬਹੁਤ ਨਜਾਇਜ਼ ਜ਼ਿਆਦਾ ਪੈਸਾ ਖਰਚ ਕਰਿਆ ਸਰਕਾਰਾਂ ਨੇ। ਇਸ ਕੰਮ ਦੇ ਜਿਹੜੇ ਲੋਕਾਂ ਨੂੰ ਕਹਿੰਦੇ ਹੁੰਦੇ ਸੀ ਵੀ ਕੰਮ ਨਹੀਂ ਕਰ ਸਕਦੇ ਤਾਂ ਮੁਰਗੀ ਖਾਨਾ ਖੋਲ੍ਹ ਲਓ, ਕੰਮ ਨਹੀਂ ਕਰ ਸਕਦੇ ਫਲਾਨੀ ਚੀਜ਼ ਕਰ ਲਓ, ਅੱਜ ਇਹ ਗੱਲਾਂ 'ਤੇ ਉਹ ਆਪ ਦੀ ਪੀੜ੍ਹੀ ਥੱਲੇ ਸੋਟਾ ਮਾਰ ਕੇ ਵੇਖਣ ਵੀ ਅੱਜ ਕਿੱਥੇ ਖੜ੍ਹੇ।
ਠੀਕ ਹੈ ਜੀ, ਧੰਨਵਾਦ।
ਮਿਹਰਬਾਨੀ।